ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਟੇਸਟੀ ਜਿਹੀ ਚਾਟ ਬਣਾਵਾਂਗੇ, ਜੋ ਕਿ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਏਗੀ। ਜਦੋਂ ਵੀ ਆਪਣਾ ਕੁਝ ਚਟਪਟਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਹ ਚਾਟ ਬਣਾ ਕੇ ਖਾ ਸਕਦੇ ਹਾਂ। ਇਹ ਚਾਟ ਬਣਾਉਣ ਵਿੱਚ ਵੀ ਬਹੁਤ ਆਸਾਨ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਵੀ ਲੱਗਦੀ ਹੈ। ਚਲੋ ਜੀ, ਵੇਖ ਲੈਂਦੇ ਹਾਂ ਇਹ ਟੇਸਟੀ ਚਾਟ ਕਿਵੇਂ ਬਣਦੀ ਹੈ। ਇਹ ਚਾਟ ਬਣਾਉਣ ਦੇ ਲਈ ਇੱਥੇ ਆਪਾਂ ਥੋੜ੍ਹੇ ਜਿਹੇ ਪਾਲਕ ਦੇ ਪੱਤੇ ਲਏ ਨੇ। ਇੱਥੇ ਆਪਾਂ ਪਾਲਕ ਦੇ ਫਰੈਸ਼ ਪੱਤੇ ਲਏ ਨੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਜਾਂ ਭੂੰਜ ਲਵਾਂਗੇ। ਇਹ ਫਰੈਸ਼ ਪੱਤੇ ਨੇ। ਬਾਟੀ ਦੇ ਵਿੱਚ ਬੇਸਣ ਲਵਾਂਗੇ। ਇਹ ਬਹੁਤ ਹੀ ਆਸਾਨ ਰੈਸਪੀ ਹੈ। ਬੇਸਣ ਦੇ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ ਤੇ ਕੁਝ ਹੋਰ ਮਸਾਲੇ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਬਲੈਕ ਪੇਪਰ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ। ਇਹ ਵਾਲੇ ਮਸਾਲੇ ਐਡ ਕਰਾਂਗੇ। ਚਿੱਲੀ ਫਲੇਕਸ ਪਾਵਾਂਗੇ। ਜੀਰਾ ਪਾਵਾਂਗੇ। ਸਾਬਤ ਜੀਰੇ ਨੂੰ ਹੱਥਾਂ ਨਾਲ ਚੰਗੀ ਤਰ੍ਹਾਂ ਮਸਲ ਕੇ ਪਾਵਾਂਗੇ। ਥੋੜ੍ਹਾ ਜਿਹਾ ਅਦਰਕ ਲਸਣ ਦਾ ਪੇਸਟ ਪਾਵਾਂਗੇ। ਤੇ ਚਮਚ ਦੇ ਨਾਲ ਇਹ ਸਭ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਦਾ ਬੈਟਰ ਤਿਆਰ ਕਰ ਲਵਾਂਗੇ। ਚੰਗੀ ਤਰ੍ਹਾਂ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਵਗੈਰਾ ਨਾ ਰਹਿਣ। ਬੈਟਰ ਨੂੰ ਜ਼ਿਆਦਾ ਪਤਲਾ ਵੀ ਨਹੀਂ ਰੱਖਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰ ਲਵਾਂਗੇ।
ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਇਸ ਤਰੀਕੇ ਦਾ ਬੈਟਰ ਬਣ ਕੇ ਤਿਆਰ ਹੈ। ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ ਤੇ ਇਸ ਨੂੰ ਵੀ ਮਿਕਸ ਕਰ ਲਵਾਂਗੇ। ਇਹ ਪਾਲਕ ਪੱਤਾ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਇਸ ਤਰੀਕੇ ਦਾ ਬੈਟਰ ਬਣ ਕੇ ਤਿਆਰ ਹੈ। ਹੁਣ ਆਪਾਂ ਪਾਲਕ ਪੱਤੇ ਨੂੰ ਇਸ ਦੇ ਵਿੱਚ ਫਰਾਈ ਕਰ ਲਵਾਂਗੇ। ਬੈਟਰ ਦੇ ਵਿੱਚ ਡਿਪ ਕਰ ਲਵਾਂਗੇ ਪਾਲਕ ਦੇ ਪੱਤੇ ਨੂੰ। ਚੰਗੀ ਤਰ੍ਹਾਂ ਬੈਟਰ ਦੇ ਵਿੱਚ ਡਿਪ ਕਰ ਲਵਾਂਗੇ ਇਸ ਨੂੰ। ਸਰ੍ਹੋਂ ਦੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਸਾਰੇ ਪਾਲਕ ਦੇ ਪੱਤਿਆਂ ਨੂੰ ਵੀ ਫਰਾਈ ਕਰ ਲਵਾਂਗੇ ਤੇ ਇਸ ਦੇ ਪਕੌੜੇ ਬਣਾ ਲਵਾਂਗੇ। ਬੇਸਣ ਆਪਾਂ ਉਨਾ ਕੁ ਹੀ ਪਾਵਾਂਗੇ ਜਿੰਨੇ ਕੁ ਪਾਲਕ ਦੇ ਪੱਤੇ ਹੋਣਗੇ, ਉਸੇ ਹਿਸਾਬ ਨਾਲ ਪਾਵਾਂਗੇ ਬੇਸਣ। ਚੰਗੀ ਤਰ੍ਹਾਂ ਇਸ ਨੂੰ ਫਰਾਈ ਕਰ ਲਵਾਂਗੇ। ਜਦੋਂ ਵੀ ਆਪਣਾ ਕੁਛ ਚਟਪਟਾ ਖਾਣ ਨੂੰ ਮਨ ਕਰੇ ਤਾਂ ਆਪਾਂ ਇਹ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਚੰਗੀ ਤਰ੍ਹਾਂ ਇਸ ਨੂੰ ਫਰਾਈ ਕਰ ਲਵਾਂਗੇ। ਹੁਣ ਇਹ ਪਕੌੜੇ ਬਣ ਕੇ ਤਿਆਰ ਨੇ। ਫਰਾਈ ਕੀਤੇ ਹੋਏ ਪਕੌੜਿਆਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ।
ਇਹ ਚਾਟ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਜੇਕਰ ਤੁਹਾਨੂੰ ਪਾਲਕ ਦੇ ਪਕੌੜੇ ਖਾਣਾ ਪਸੰਦ ਹੈ ਤਾਂ ਤੁਹਾਨੂੰ ਇਹ ਪਾਲਕ ਪੱਤਾ ਚਾਟ ਵੀ ਬਹੁਤ ਹੀ ਜ਼ਿਆਦਾ ਪਸੰਦ ਆਏਗੀ। ਸਰ੍ਹੋਂ ਦੇ ਤੇਲ ਦੇ ਵਿੱਚ ਆਪਾਂ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਇਸੇ ਤਰ੍ਹਾਂ ਬਾਕੀ ਸਾਰੇ ਪਕੌੜਿਆਂ ਨੂੰ ਵੀ ਫਰਾਈ ਕਰ ਲਵਾਂਗੇ। ਰੈਸਿਪੀ ਚੰਗੀ ਲੱਗੀ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ। ਇਸ ਤਰੀਕੇ ਨਾਲ ਆਪਾਂ ਸਾਰੇ ਪਕੌੜਿਆਂ ਨੂੰ ਫਰਾਈ ਕਰ ਲਵਾਂਗੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਜਦੋਂ ਵੀ ਆਪਣਾ ਕੁਝ ਚਟਪਟਾ ਖਾਣ ਦਾ ਮਨ ਕਰੇ ਤਾਂ ਆਪਾਂ ਇਹ ਚਾਟ ਬਣਾ ਕੇ ਖਾ ਸਕਦੇ ਹਾਂ। ਇਹ ਬਹੁਤ ਜਲਦੀ ਵੀ ਬਣ ਜਾਂਦੀ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਇੱਕ ਵਾਰ ਤੁਸੀਂ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ, ਇਹ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ। ਪਕੌੜਿਆਂ ਨੂੰ ਵੀ ਆਪਾਂ ਬਹੁਤ ਹੀ ਘੱਟ ਤੇਲ ਦੇ ਵਿੱਚ ਫਰਾਈ ਕਰਕੇ ਤਿਆਰ ਕਰ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਥੋੜ੍ਹੇ ਥੋੜ੍ਹੇ ਕਰਕੇ ਆਪਾਂ ਇਹ ਸਾਰੇ ਪਾਲਕ ਦੇ ਪੱਤਿਆਂ ਨੂੰ ਫਰਾਈ ਕਰ ਲਵਾਂਗੇ ਤਾਂ ਕਿ ਇਹ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਜਾਣ।
ਪਾਲਕ ਦੇ ਕਿੰਨੇ ਫਾਇਦੇ ਨੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ। ਅੱਜ ਆਪਾਂ ਬਹੁਤ ਹੀ ਘੱਟ ਤੇਲ ਦੇ ਵਿੱਚ ਇਸ ਨੂੰ ਫਰਾਈ ਕਰਕੇ ਇਸ ਦੀ ਚਾਟ ਬਣਾਵਾਂਗੇ। ਪਹਿਲਾਂ ਆਪਾਂ ਇਸ ਦੇ ਪਕੌੜੇ ਬਣਾਵਾਂਗੇ, ਫਿਰ ਇਸ ਦੀ ਚਾਟ ਬਣਾਵਾਂਗੇ। ਕਈ ਵਾਰ ਆਪਾਂ ਜ਼ਿਆਦਾ ਆਇਲੀ ਵੀ ਨਹੀਂ ਖਾਣਾ ਹੁੰਦਾ ਤੇ ਕੁਝ ਚਟਪਟਾ ਵੀ ਖਾਣਾ ਹੁੰਦਾ ਹੈ, ਤਾਂ ਆਪਾਂ ਇਹ ਚਾਟ ਬਣਾ ਕੇ ਖਾ ਸਕਦੇ ਹਾਂ। ਬਣਾਉਣ ਵਿੱਚ ਵੀ ਬਹੁਤ ਆਸਾਨ ਹੈ ਤੇ ਬਹੁਤ ਟੇਸਟੀ ਵੀ ਲੱਗਦੀ ਹੈ। ਬਾਜ਼ਾਰ ਵਾਲੀ ਚਾਟ ਖਾਣ ਨਾਲੋਂ ਆਪਾਂ ਇਸ ਨੂੰ ਘਰ ਦੇ ਵਿੱਚ ਫਰੈਸ਼ ਬਣਾ ਕੇ ਖਾ ਸਕਦੇ ਹਾਂ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਚਾਟ ਬਹੁਤ ਜਲਦੀ ਬਣ ਜਾਂਦੀ ਹੈ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਪਾਲਕ ਪੱਤਾ ਚਾਟ ਦੀ ਇੱਕ ਹੋਰ ਰੈਸਪੀ ਵੀ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ, ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ। ਬਿਨਾਂ ਕੋਰਨ ਫਲੌਰ ਤੋਂ ਟਿੱਕੀ ਬਣਾਉਣ ਦੀ ਰੈਸਪੀ ਵੀ ਅਸੀਂ ਆਪਣੇ ਚੈਨਲ ਤੇ ਸ਼ੇਅਰ ਕੀਤੀ ਹੈ, ਤੁਸੀਂ ਉਹ ਵੀਡੀਓ ਵੀ ਦੇਖ ਸਕਦੇ ਹੋ ਜੀ। ਇਸ ਤਰੀਕੇ ਦੀਆਂ ਨਵੀਆਂ ਤੇ ਹੋਰ ਰੈਸਪੀਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਸਾਰੇ ਪਕੌੜਿਆਂ ਨੂੰ ਇਸੇ ਤਰ੍ਹਾਂ ਫਰਾਈ ਕਰ ਲਵਾਂਗੇ। ਇਹ ਪਕੌੜੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਤੇ ਇਹਨਾਂ ਦੀ ਚਾਟ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹ ਚਟਪਟੀ ਜਿਹੀ ਚਾਟ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਏਗੀ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਹ ਚਾਟ ਨੂੰ ਬਣਾ ਕੇ ਖਾ ਸਕਦੇ ਹਾਂ।
ਇਸੇ ਤਰ੍ਹਾਂ ਸਾਰੇ ਪਕੌੜਿਆਂ ਨੂੰ ਬਣਾ ਲਵਾਂਗੇ। ਸਾਰੇ ਪਕੌੜੇ ਫਰਾਈ ਹੋ ਕੇ ਤਿਆਰ ਨੇ, ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਚਾਟ ਬਣਾਵਾਂਗੇ। ਇਸ ਦੇ ਲਈ ਇੱਥੇ ਆਪਾਂ ਅੱਧੀ ਕੌਲੀ ਗਾੜ੍ਹੀ ਦਹੀਂ ਲਈ ਹੈ। ਇਸ ਤਰੀਕੇ ਦੀ ਫਰੈਸ਼ ਤੇ ਗਾੜ੍ਹੀ ਦਹੀਂ ਲਵਾਂਗੇ। ਫਰੈਸ਼ ਤੇ ਗਾੜ੍ਹੀ ਦਹੀਂ ਦੇ ਨਾਲ ਚਾਟ ਬਹੁਤ ਹੀ ਵਧੀਆ ਬਣੇਗੀ। ਇੱਥੇ ਆਪਾਂ ਪਕੌੜੇ ਵੀ ਫਰਾਈ ਕਰਕੇ ਰੱਖ ਲਏ ਨੇ। ਸਾਰੇ ਪਕੌੜਿਆਂ ਨੂੰ ਫਰਾਈ ਕਰ ਲਿਆ ਹੈ, ਹੁਣ ਚਾਟ ਬਣਾਵਾਂਗੇ। ਉਸ ਦੇ ਲਈ ਦਹੀਂ ਦੇ ਵਿੱਚ ਆਪਾਂ ਪੀਸੀ ਹੋਈ ਚੀਨੀ ਪਾਵਾਂਗੇ। ਚੀਨੀ ਆਪਾਂ ਜਿੰਨਾ ਕੁ ਮਿੱਠਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਪਾਵਾਂਗੇ। ਆਪਾਂ ਇੱਥੇ ਇੱਕ ਚਮਚ ਪੀਸੀ ਹੋਈ ਚੀਨੀ ਪਾਈ ਹੈ। ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ, ਚੀਨੀ ਉਸ ਹਿਸਾਬ ਨਾਲ ਪਾਵਾਂਗੇ। ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪੀਸੀ ਹੋਈ ਚੀਨੀ ਨੂੰ ਦਹੀਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੈ। ਹੁਣ ਆਪਾਂ ਚਾਟ ਬਣਾਵਾਂਗੇ। ਚਾਟ ਬਣਾਉਣ ਦੇ ਲਈ ਪਲੇਟ ਦੇ ਵਿੱਚ ਆਪਾਂ ਤਿਆਰ ਕੀਤੇ ਹੋਏ ਪਕੌੜਿਆਂ ਨੂੰ ਰੱਖ ਲਵਾਂਗੇ। ਸਾਰੇ ਫਰਾਈ ਕੀਤੇ ਹੋਏ ਪਕੌੜਿਆਂ ਨੂੰ ਪਲੇਟ ਦੇ ਵਿੱਚ ਰੱਖ ਲਵਾਂਗੇ। ਪਲੇਟ ਦੇ ਵਿੱਚ ਰੱਖ ਲਵਾਂਗੇ ਸਾਰੇ ਪਕੌੜਿਆਂ ਨੂੰ। ਹੁਣ ਆਪਾਂ ਇਸ ਦੇ ਉੱਪਰ ਤਿਆਰ ਕੀਤਾ ਹੋਇਆ ਦਹੀਂ ਪਾਵਾਂਗੇ। ਜੋ ਦਹੀਂ ਦੇ ਵਿੱਚ ਆਪਾਂ ਚੀਨੀ ਪਾ ਕੇ ਰੱਖੀ ਸੀ, ਉਹ ਦਹੀਂ ਪਾਵਾਂਗੇ। ਸਾਰੇ ਪਕੌੜਿਆਂ ਉੱਪਰ ਚੰਗੀ ਤਰ੍ਹਾਂ ਦਹੀਂ ਪਾਵਾਂਗੇ। ਗ੍ਰੀਨ ਸੌਸ ਪਾਵਾਂਗੇ। ਗ੍ਰੀਨ ਸੌਸ ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹੀ ਪਾਵਾਂਗੇ। ਉੱਪਰੋਂ ਦਹੀਂ ਪਾਵਾਂਗੇ।
ਜਦੋਂ ਵੀ ਆਪਣਾ ਮਨ ਕਰੇ ਕੁਛ ਚਟਪਟਾ ਖਾਣ ਨੂੰ, ਤਾਂ ਆਪਾਂ ਇਸ ਤਰੀਕੇ ਦੇ ਨਾਲ ਘਰ ਦੇ ਵਿੱਚ ਹੀ ਬਹੁਤ ਘੱਟ ਖਰਚੇ ਦੇ ਵਿੱਚ ਇਹ ਚਾਟ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਖਾ ਸਕਦੇ ਹਾਂ। ਉੱਪਰੋਂ ਥੋੜ੍ਹੀ ਜਿਹੀ ਹੋਰ ਗ੍ਰੀਨ ਸੌਸ ਪਾਵਾਂਗੇ। ਟੋਮੈਟੋ ਸੌਸ ਪਾਵਾਂਗੇ। ਸਾਰੀ ਚਾਟ ਉੱਪਰ ਆਪਾਂ ਟੋਮੈਟੋ ਸੌਸ ਪਾਵਾਂਗੇ। ਇਹ ਚਾਟ ਜਿੰਨੀ ਦੇਖਣ ਦੇ ਵਿੱਚ ਵਧੀਆ ਲੱਗ ਰਹੀ ਹੈ, ਉਨੀ ਹੀ ਟੇਸਟੀ ਵੀ ਹੋਏਗੀ। ਗ੍ਰੀਨ ਤੇ ਰੈੱਡ ਸੌਸ ਨੂੰ ਇਸ ਉੱਪਰ ਚੰਗੀ ਤਰ੍ਹਾਂ ਪਾ ਲਵਾਂਗੇ। ਟੇਸਟੀ ਚਾਟ ਬਣ ਕੇ ਤਿਆਰ ਹੈ। ਤੁਸੀਂ ਵੇਖ ਸਕਦੇ ਹੋ ਕਿੰਨੀ ਵਧੀਆ ਲੱਗ ਰਹੀ ਹੈ ਦੇਖਣ ਦੇ ਵਿੱਚ। ਹੁਣ ਇਸ ਉੱਪਰ ਕੁਝ ਮਸਾਲੇ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਪਾਵਾਂਗੇ। ਟੇਸਟੀ ਚਾਟ ਬਣ ਕੇ ਤਿਆਰ ਹੈ। ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ। ਹੁਣ ਟੇਸਟੀ ਚਾਟ ਬਣ ਕੇ ਤਿਆਰ ਹੈ। ਇਸ ਉੱਪਰ ਥੋੜ੍ਹਾ ਜਿਹਾ ਬਰੀਕ ਭੁਜੀਆ ਪਾਵਾਂਗੇ। ਇਸ ਦੇ ਨਾਲ ਹੀ ਚਾਟ ਹੋਰ ਵੀ ਜ਼ਿਆਦਾ ਟੇਸਟੀ ਲੱਗੇਗੀ। ਸਾਰੀ ਚਾਟ ਉੱਪਰ ਭੁਜੀਆ ਪਾਵਾਂਗੇ। ਉੱਪਰੋਂ ਥੋੜ੍ਹਾ ਜਿਹਾ ਚਾਟ ਮਸਾਲਾ ਹੋਰ ਪਾਵਾਂਗੇ। ਚਾਟ ਉੱਪਰ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਪਿਆਜ਼ ਤੇ ਟਮਾਟਰ ਪਾਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਟੇਸਟੀ ਚਾਟ ਨੂੰ ਸਰਵ ਕਰ ਲਵਾਂਗੇ।
ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਚਾਟ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਬਹੁਤ ਹੀ ਘੱਟ ਸਮੇਂ ਦੇ ਵਿੱਚ ਇਹ ਬਣ ਕੇ ਤਿਆਰ ਹੋ ਜਾਂਦੀ ਹੈ, ਬਹੁਤ ਟੇਸਟੀ ਵੀ ਲੱਗਦੀ ਹੈ ਤੇ ਇਸ ਨੂੰ ਬਣਾਉਣਾ ਵੀ ਬਹੁਤ ਆਸਾਨ ਹੈ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।